ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ। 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 ਸੇ ਕੂੜਿਆਰ ਕੂੜੇ ਚੜ ਪੜੀਐ, ਸੇ ਕੂੜਿਆਰ ਕੂੜੇ ਚੜ ਪੜੀਐ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰ ਬਾਣੀ ਬਣੀਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰ ਬਾਣੀ ਬਣੀਐ। ਸੇ ਕੂੜਿਆਰ ਕੂੜੇ ਚੜ ਪੜੀਐ, ਸੇ ਕੂੜਿਆਰ ਕੂੜੇ ਚੜ ਪੜੀਐ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ। ਤੂੰ ਪਰਵਾਹੋ ਅਥਾਹੋ ਹੈ, ਅਤੁਲ ਕਿਉ ਤੁਲੀਐ। ਤੂੰ ਪਰਵਾਹੋ ਅਥਾਹੋ ਹੈ, ਅਤੁਲ ਕਿਉ ਤੁਲੀਐ। ਸੇ ਵਡ ਭਾਗੀ ਜੇ ਤੁਧ ਧਿਆਇਂਦੇ, ਜਿਨ ਸਤਿਗੁਰ ਮਿਲੀਐ। ਸੇ ਵਡ ਭਾਗੀ ਜੇ ਤੁਧ ਧਿਆਇਂਦੇ, ਜਿਨ ਸਤਿਗੁਰ ਮਿਲੀਐ।
ਸੇ ਕੂੜਿਆਰ ਕੂੜੇ ਚੜ ਪੜੀਐ, ਸੇ ਕੂੜਿਆਰ ਕੂੜੇ ਚੜ ਪੜੀਐ। ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ, ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ। ਉਹਨਾਂ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝੱਖ ਮਰਦੇ ਕਰੀਐ। ਉਹਨਾਂ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝੱਖ ਮਰਦੇ ਕਰੀਐ। ਸੇ ਕੂੜਿਆਰ ਕੂੜੇ ਚੜ ਪੜੀਐ, ਸੇ ਕੂੜਿਆਰ ਕੂੜੇ ਚੜ ਪੜੀਐ। ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ, ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸੇ ਕੂੜਿਆਰ ਕੂੜੇ ਚੜ ਪੜੀਐ, ਸੇ ਕੂੜਿਆਰ ਕੂੜੇ ਚੜ ਪੜੀਐ। ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ, ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ। ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ, ਸਤਿਗੁਰ ਕੀ ਰੀਸੈ ਹੋ ਕੱਚ ਪਿਚ ਬੋਲਦੇ। ਵਾਹਿਗੁਰੂ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਪੁਰਬ ਆਪਾਂ ਮਨਾ ਰਹੇ ਹਾਂ। ਸ਼ਹੀਦੀ ਦਾ ਕਾਰਨ ਇੱਕ ਤੇ ਝੂਠੇ ਗੁਰੂ ਬਣ ਬੈਠੇ ਸਨ ਪ੍ਰਿਥਵੀ ਚੰਦ ਵਰਗੇ। ਰਿਸ਼ਤੇ ਵਜੋਂ ਭਾਵੇਂ ਭਰਾ ਨੇ ਰਸਤਾ ਅਪਣਾ ਲਿਆ ਵੱਖਰਾ, ਭਰਾ ਵੀ ਮੰਨੀਏ ਤਾਂ ਹੈ, ਭਾਈ ਨੂੰ ਭਾਈ ਮੰਨੇ ਹੈ, ਜੇ ਨਹੀਂ ਕੋਈ ਰਿਸ਼ਤਾ ਨਹੀਂ। ਦੂਸਰੇ ਪਾਸੇ ਚੰਦੂ, ਤੀਸਰੇ ਪਾਸੇ ਜਹਾਂਗੀਰ। ਉਦੋਂ ਵੀ ਸੁਚੇਤ ਕਰਨ ਵਾਲੇ ਨੇ ਪ੍ਰਿਥਵੀ ਚੰਦ ਵਰਗਿਆਂ ਤੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਸਿੱਖ ਸੰਗਤਾਂ ਨੂੰ ਸੁਚੇਤ ਕਰਦੇ ਨੇ, ਧੰਨ ਗੁਰੂ ਅਰਜਨ ਦੇਵ ਜੀ ਹੀ ਸਾਡੇ ਗੁਰੂ ਹਨ। ਤੱਤੀ ਤਵੀ ਤੇ ਬੈਠੇ 400 ਸਾਲ ਬਾਅਦ ਇਤਿਹਾਸ ਦੇ ਪੰਨੇ ਜਿਹੜੇ ਸੀ ਦੁਬਾਰਾ ਉੱਠੇ। ਮੈਂ ਬੇਨਤੀ ਕੀਤੀ ਸੀ, ਚੰਦੂ ਨੇ ਫਿਰ ਸ਼ਿਕਾਇਤ ਲਾਈ, ਜਹਾਂਗੀਰ ਦਿੱਲੀ ਤੋਂ ਚੜ੍ਹਿਆ ਤੇ ਅੱਜ ਫਿਰ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦਾ ਇਰਾਦਾ ਬਣਾਇਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੋਲੀਆਂ ਲੱਗੀਆਂ 1984 ਦੇ, ਅਕਾਲ ਤਖਤ ਢਾਇਆ ਗਿਆ। ਪਹਿਲੇ ਜਾਮੇ ਦੇ ਅੰਦਰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ, ਅੱਜ ਦਾ ਬ੍ਰਹਮ ਗਿਆਨੀ ਸੰਤ ਗਿਆਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ।
ਬੋਲੇ ਸੋ ਨਿਹਾਲ।
ਅੱਜ 400 ਸਾਲ ਬਾਅਦ ਉਸ ਮਹਾਪੁਰਸ਼ ਨੇ ਸੁਚੇਤ ਕੀਤਾ ਹੈ, ਗੁਰੂ ਕੇ ਸਿੱਖੋ, ਅੱਜ ਦਾ ਦੰਭੀ ਗੁਰੂ ਮੇਰੇ ਗੁਰੂ ਦੀ ਬਰਾਬਰਤਾ ਕਰਨ ਵਾਲੇ ਸੇ ਕੂੜਿਆਰ ਕੂੜੇ ਝੜ ਪੜੀਏ। ਕਿੱਦਾਂ ਝੜਦੇ ਨੇ? ਜਿਸ ਤਰ੍ਹਾਂ ਨਰਕ ਧਾਰੀਏ ਨੂੰ ਝਾੜਿਆ ਸੀ ਗੁਰੂ ਕੇ ਪਿਆਰਿਆਂ ਨੇ, ਇਦਾਂ ਝੜਦੇ ਨੇ। ਕਹਿੰਦੇ ਨੇ ਨਲਕੇ ਦੇ ਰਾਹੀਂ ਪਾਣੀ ਆ ਰਿਹਾ ਹੈ ਤੇ ਜੇ ਨਲਕਾ ਇਹ ਗਲਤੀ ਕਰ ਬੈਠੇ ਮੈਂ ਪਾਣੀ ਹਾਂ, ਉਹਦੀ ਬਹੁਤ ਵੱਡੀ ਭੁੱਲ ਹੈ, ਕਿਉਂਕਿ ਜਦੋਂ ਪਾਣੀ ਨਿਕਾਸ ਤੋੜਦਾ ਹੈ ਨਾ, ਅਗਲੇ ਨਾਲਾ ਵੀ ਪੁੱਟ ਕੇ ਕਬਾੜੀਏ ਨੂੰ ਵੇਚ ਦਿੰਦੇ, ਨਹੀਂ ਰਹਿਣ ਦਿੰਦੇ। ਤੇ ਅੱਜ ਜਦੋਂ ਬਾਣੀ ਦਾ ਪ੍ਰਚਾਰ ਕਰਦਿਆਂ ਕਰਦਿਆਂ ਸਤਿਕਾਰ ਮਿਲਿਆ, ਗੁਰੂ ਬਣ ਬੈਠੇ, ਉਸ ਨਲਕੇ ਦੀਆਂ ਨਾਲਾਂ ਦੀ ਤਰ੍ਹਾਂ ਗੁਰੂ ਕੇ ਸਿੱਖਾਂ ਨੇ ਨਰਕ ਧਾਰੀਆਂ ਨੂੰ ਪੁੱਟਿਆ। ਗੁਰੂ ਕਿਰਪਾ ਕਰੇ, ਗੁਰੂ ਘਰ ਦੇ ਵਿੱਚ ਸੁਚੇਤ ਕੀਤਾ ਗਿਆ ਔਰ ਜਦੋਂ ਇਹ ਦੁਬਾਰਾ ਪੰਨੇ ਦੁਹਰਾਏ ਗਏ, ਅੱਜ ਫਿਰ ਲੋੜ ਹੈ ਸੰਗਤ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਕਰਨੀ ਹੈ, ਖੜੇ ਹੋਣਾ ਹੈ ਇੱਕ ਅਕਾਲ ਤਖਤ ਦੇ ਨਿਸ਼ਾਨ ਦੇ ਥੱਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ। ਪਛਾਣਨਾ ਪਵੇਗਾ ਚੰਦੂ ਨੂੰ, ਜਹਾਂਗੀਰ ਨੂੰ ਔਰ ਦੰਭੀ ਪਖੰਡੀ ਜਿਹੜੇ ਗੁਰੂ ਬਣ ਬੈਠੇ ਨੇ, ਅੱਜ ਵੀ ਡਾਰਾਂ ਨੇ। ਮੁਬਾਰਕਬਾਦ ਹੈ ਉਹਨਾਂ ਸਤਪੁਰਸ਼ਾਂ ਨੂੰ, ਕਿਉਂਕਿ ਐਸਾ ਵੀ ਨਹੀਂ ਕਿ ਸਤਪੁਰਸ਼ਾਂ ਦਾ ਇੱਥੇ ਖਾਤਮਾ ਹੋ ਗਿਆ, ਨਹੀਂ, ਬ੍ਰਹਮ ਗਿਆਨੀ ਹੈ, ਗੁਰੂ ਦੇ ਪਿਆਰੇ ਹੈ, ਜਿਨ੍ਹਾਂ ਦੇ ਕਾਰਨ ਇਹ ਧਰਤੀ ਟਿਕੀ।
ਪਰ ਲੋੜ ਹੈ ਪਛਾਣਨ ਦੀ। ਗੁਰੂ ਕਾ ਸਿੱਖ ਜਿਹੜਾ ਹੈ ਉਹ ਪਛਾਣ ਕੇ ਸੌਦਾ ਕਰਦਾ। ਸਿੱਖੀ ਦੀ ਨਿਸ਼ਾਨੀ ਕੀ ਹੈ, ਉਹਨੂੰ ਦੇਖ ਕੇ ਸੰਗਤ ਕਰਦਾ। ਗੁਰੂ ਰਹਿਮਤ ਕਰੇ, ਗੁਰੂ ਸਵਾਰਿਓ, ਅੰਮ੍ਰਿਤ ਛਕੋ, ਬਾਣੀ ਤੇ ਬਾਣੇ ਦੇ ਧਾਰਨੀ ਬਣੋ। ਜਿਨ੍ਹਾਂ ਨੇ ਅਜੇ ਤੱਕ ਇੱਧਰ ਧਿਆਨ ਹੀ ਨਹੀਂ ਦਿੱਤਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਜ਼ਰੂਰ ਦਿਓ, ਕਿਉਂਕਿ ਅੰਮ੍ਰਿਤ ਨੂੰ ਬੰਧਨ ਨਾ ਜਾਣਿਓ ਕਿ ਅੰਮ੍ਰਿਤ ਛਕ ਕੇ ਬੰਧਨ ਪੈ ਜਾਣੇ ਨੇ, ਬੰਧਨਾਂ ਤੋਂ ਮੁਕਤ ਹੋ ਜਾਣਾ। ਚਾਰ ਗੱਲਾਂ ਗੁਰੂ ਨੇ ਪੰਥ ਨੇ ਝੋਲੀ 'ਚ ਪਾਈਆਂ। ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਤੇ ਕੇਸਾਂ ਦੀ ਬੜੀ ਮਹਾਨਤਾ ਹੈ। ਕਿਸੇ ਵੀ ਸਤਪੁਰਸ਼ ਨੂੰ ਪੜ੍ਹੋ, ਸੁਕਰਾਤ ਨੂੰ ਦੇਖੋ, ਮੁਹੰਮਦ ਸਾਹਿਬ ਨੂੰ ਦੇਖੋ, ਰਾਮਚੰਦਰ ਜੀ, ਕ੍ਰਿਸ਼ਨ ਜੀ, ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਿਤਨੇ ਵੀ ਨਿਰੰਕਾਰੀ ਸਰੂਪ ਹੋਏ ਨੇ, ਕੇਸਾਂ ਧਾਰੀ ਨੇ। ਕੇਸ ਮਨੁੱਖ ਦੀ ਪਛਾਣ ਹੈ। ਪਹਿਲੀ ਗੱਲ ਇਹ। ਦੂਜੀ, ਨਸ਼ਿਆਂ ਦਾ ਸੇਵਨ, ਤੇ ਜਿਹੜੇ ਮਨੁੱਖ ਨਸ਼ੇ ਕਰਦੇ ਨੇ ਉਹਨਾਂ ਦੀ ਘਰਵਾਲੀ ਵੀ ਉਹਨਾਂ ਨੂੰ ਚੰਗਾ ਨਹੀਂ ਆਖਦੀ। ਕਈ ਵਾਰ ਐਸਾ ਵੇਖਣ ਚ ਆਇਆ, ਜਿਨ੍ਹਾਂ ਘਰਾਂ ਦੇ ਵਿੱਚ ਬੱਚੀਆਂ ਜਵਾਨ ਨੇ ਨਾ, ਭਾਵੇਂ ਰਿਸ਼ਤੇ ਵਜੋਂ ਪਿਓ ਹੈ, ਨਸ਼ਈ ਹੈ, ਉਸ ਟਾਈਮ ਉਹ ਪਤਨੀ ਆਪਣੀ ਧੀ ਨੂੰ ਨਸ਼ਈ ਹਾਲਤ ਦੇ ਵਿੱਚ ਪਿਓ ਦੇ ਮੱਥੇ ਨਹੀਂ ਲੱਗਣ ਦਿੰਦੀ, ਇੰਨੀ ਨਫ਼ਰਤ ਕਰਦੀ ਨਸ਼ੇ ਦੇ ਨਾਲ। ਤੀਜੀ ਗੱਲ, ਪਰ ਇਸਤਰੀ, ਤੇ ਇਹ ਮਹਾਰਾਜ ਜੀ ਨੇ ਮਰਜ਼ਾਦਾ ਦਿੱਤੀ ਹੈ, ਤੇ ਸੰਸਾਰ ਦੇ ਵਿੱਚ ਡਾਕਟਰ ਵੀ ਤੇ ਇਹ ਗੱਲ ਆਖਦਾ ਹੈ, ਸਮਾਜ ਇਹਨੂੰ ਪਰਵਾਹ ਨਹੀਂ ਕਰਦਾ। ਜੋ ਪਰ ਇਸਤਰੀ ਗਮਨ ਨੇ, ਅਸੀਂ ਉਹਨਾਂ ਨੂੰ ਚੰਗਾ ਨਹੀਂ ਸਮਝਦੇ, ਇੱਥੋਂ ਤੱਕ ਕਿ ਇਸ ਬੰਦੇ ਨੂੰ ਘਰ ਨਾ ਲਿਆਇਓ, ਬਾਹਰ ਦਾ ਬਾਹਰ ਰਿਸ਼ਤਾ ਰੱਖੋ। ਚੌਥੀ ਗੱਲ ਮਾਸ ਦੀ ਆ ਗਈ। ਮੈਂ ਤੇ ਕੇਵਲ ਬੇਨਤੀ ਕਰਾਂਗਾ, ਜੇ ਕਿਸੇ 'ਚ ਜਾਨ ਪਾ ਨਹੀਂ ਸਕਦੇ, ਕੱਢਣ ਦਾ ਵੀ ਹੱਕ ਕੋਈ ਨਹੀਂ। ਮੈਂ ਤੇ ਬੇਨਤੀ ਕਰਾਂਗਾ, ਗੁਰੂ ਰਹਿਮਤ ਕਰੇ, ਜੋ ਅਸੀਂ ਆਖਦੇ ਹਾਂ ਨਾ, ਇਹ ਜੀਵਨ ਬਣ ਜਾਏ। ਜੇ ਅਸੀਂ ਬਿਮਾਰ ਹਾਂ ਤੇ ਦੂਜੇ ਦਾ ਰੋਗ ਨਹੀਂ ਕੱਟਿਆ ਜਾਏਗਾ। ਧੰਨ ਗੁਰੂ ਨਾਨਕ ਸਾਹਿਬ ਨੇ ਹੀ ਸਾਨੂੰ ਦਿੱਤਾ ਹੈ। ਗੁਰੂ ਰਹਿਮਤ ਕਰੇ, ਸਤਿਗੁਰੂ ਅੰਮ੍ਰਿਤ ਦੀ ਦਾਤ ਬਖਸ਼ੇ। ਦੂਜੀ ਬੇਨਤੀ, ਪੰਜਾਬੀ ਜ਼ਰੂਰ ਆਪਣੇ ਬੱਚਿਆਂ ਨਾਲ ਬੋਲੋ ਘਰਾਂ ਦੇ ਵਿੱਚ, ਗੁਰਦੁਆਰੇ ਦੇ ਅੰਦਰ। ਜਿਹੜੇ ਤੁਸੀਂ ਇਸ਼ਤਿਹਾਰ ਛਾਪਦੇ ਹੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਤਰਕ ਨਾ ਜਾਣਨਾ। ਉੱਤੇ ਪੰਜਾਬੀ ਲਿਖੋ, ਥੱਲੇ ਇੰਗਲਿਸ਼ ਦੇ ਵਿੱਚ ਤੁਸੀਂ ਆਪਣਾ ਦੇ ਸਕਦੇ ਹੋ ਪ੍ਰੋਗਰਾਮ। ਇਹ ਜ਼ਰੂਰੀ ਬੇਨਤੀ ਹੈ। ਪੰਜਾਬੀ ਇਹਨਾਂ ਨੂੰ ਸਿਖਾਈ ਜਾਏ, ਲਿਖਾਈ ਜਾਏ, ਪੜ੍ਹਾਈ ਜਾਏ, ਇਹ ਮਾਂ ਬੋਲੀ ਹੈ। ਤੇ ਜਦੋਂ ਮਾਂ ਹੀ ਘਰੋਂ ਚਲੀ ਗਈ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅੱਜ ਦਲੀਪ ਸਿੰਘ ਬੈਠਾ ਹੈ, ਤੇ ਗੋਰੇ ਨੇ ਸੋਚਿਆ ਇਹਨਾਂ ਨੂੰ ਖਤਮ ਕਿਸ ਤਰ੍ਹਾਂ ਕਰਾਂਗੇ, ਇਹ ਮਾਂ ਦੀ ਗੋਦ ਵਿੱਚੋਂ ਇਹਨੂੰ ਕੱਢਣਾ ਪਵੇਗਾ। ਮਾਂ ਹੀ ਹੈ ਜਿਹਨੇ ਨੀਹਾਂ ਵਿੱਚ ਖਲੋਣਾ ਸਿਖਾਇਆ। ਅੱਜ ਵੀ ਮੈਨੂੰ ਯਾਦ ਹੈ, ਗਿਆਨੀ ਜੀ ਇੱਕ ਦਿਨ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਏ, ਪਿੰਦਰਪਾਲ ਵੀਰ ਜੀ, ਇੱਕ ਬਜ਼ੁਰਗ ਕਹਿੰਦਾ, ਤੂੰ ਪਿੰਦਰਪਾਲ ਹੈ? ਕਹਿੰਦੇ ਜੀ। ਕਹਿੰਦੇ ਬੜਾ ਚੰਗਾ ਲੱਗਿਆ, ਉਹਨੇ ਤੂੰ ਕਿਹਾ।
ਇਹਨੇ ਆਪਣਾਪਨ ਦਿੱਤਾ। ਕਹਿੰਦੇ ਮੱਥਾ ਟੇਕ ਕੇ ਆਇਓ? ਕਹਿੰਦੇ ਹਾਂਜੀ। ਕਹਿੰਦੇ ਪਹਿਲਾਂ ਕਿੱਥੇ ਮੱਥਾ ਟੇਕਿਆ ਹੈ? ਕਹਿੰਦੇ ਪਹਿਲਾਂ ਸਾਹਿਬਜ਼ਾਦਿਆਂ ਦੇ ਸਥਾਨ ਤੇ, ਹੁਣ ਮਾਤਾ ਜੀ ਨੂੰ ਟੇਕਣ ਜਾ ਰਹੇ। ਕਹਿੰਦੇ ਨਹੀਂ, ਪਹਿਲੇ ਮਾਂ ਨੂੰ ਟੇਕਣਾ ਹੈ, ਉਹਨੇ ਦੱਸਣਾ ਹੈ ਉੱਥੇ ਜਾ ਕੇ ਕਿਸ ਤਰ੍ਹਾਂ ਖਲੋਣਾ ਹੈ। ਭੋਰਾ ਸਾਹਿਬ ਜਿੱਥੇ ਨਹੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਂ ਦਾ ਇੰਨਾ ਵੱਡਾ ਸਾਡੇ ਲਈ ਉੱਤਮ ਮਹਾਨ ਦਾਨ ਹੈ। ਤੇ ਮਾਂ ਅੱਜ ਦਲੀਪ ਨੂੰ ਮਾਂ ਦੀ ਗੋਦ ਵਿੱਚੋਂ ਕੱਢ ਕੇ ਲੰਡਨ ਲਿਆਂਦਾ ਗਿਆ। 22 ਸਾਲ ਬਾਅਦ ਜਦੋਂ ਉਹ ਮਾਂ ਪੁੱਤ ਮਿਲੇ, ਮੋਰ ਨਾ ਵੇਖੀ ਧਾਵਾਂ ਨਿਕਲੀਆਂ। ਦਲੀਪ ਨੇ ਆਖਿਆ, ਮਾਂ ਜੇ ਤੇਰੀ ਗੋਦ ਵਿੱਚ ਰਹਿੰਦਾ ਕਲਗੀਧਰ ਦੀ ਮੋਹਰ ਜਾਣੀ ਨਹੀਂ ਸੀ, ਕਾਰਨ ਹੀ ਹੈ ਤੇਰੀ ਗੋਦ ਵਿੱਚੋਂ ਕੱਢਿਆ ਗਿਆ। ਇਸ ਕਰਕੇ ਬੇਨਤੀ ਹੈ, ਬੱਚਿਆਂ ਨੂੰ ਮਾਂ ਦੀ ਗੋਦ ਵਿੱਚ ਰੱਖਣਾ ਜ਼ਰੂਰੀ ਹੈ। ਇਹ ਮਾਂ ਆਪਣਾ ਫਰਜ਼ ਪਛਾਣੇ, ਮੈਂ ਸਿੱਖੀ ਸਰੂਪ ਵਿੱਚ ਰਹਿਣਾ, ਆਪਣੇ ਬੱਚੇ ਨੂੰ ਸਿੱਖੀ ਸਰੂਪ ਵਿੱਚ ਰੱਖਣਾ। ਅੰਮ੍ਰਿਤ ਜ਼ਰੂਰ ਛਕੋ, ਬਾਣੀ ਬਾਣੇ ਦੇ ਧਾਰਨੀ ਬਣੋ। ਇਹ ਗੁਰਮਤਿ ਸਮਾਗਮ ਮਨਾਏ ਸਫਲੇ ਹੋਣਗੇ। ਕੇਵਲ ਹਫ਼ਤੇ ਤੋਂ ਤੁਹਾਡੇ ਦਰਸ਼ਨ ਕਰ ਰਹੇ ਹਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਉਹ ਭਾਵੇਂ ਮੈਨੂੰ ਉਹ ਝਿੜਕਾਂ ਦਿੰਦੇ ਨੇ ਕਿ ਤੁਸੀਂ ਮੇਰਾ ਨਾਂ ਨਾ ਲਿਆ ਕਰੋ, ਪਰ ਅਸਲੀਅਤ ਹੈ, ਮੈਂ ਇਹਨਾਂ ਨੂੰ ਸੁਣ ਕੇ ਕੀਰਤਨੀਆ ਬਣਿਆ, ਚਾਅ ਪੈਦਾ ਹੋਇਆ।